ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚ ਗਏ ਜੀ ਯੂਨੀਵਰਸਿਟੀ PAU, ਬੀ ਲੈਣ ਆਏ ਸੀਗੇ। ਇੱਥੇ ਆਪਾਂ ਹੋਰ ਵੈਰਾਈਟੀਆਂ ਵੀ ਦੇਖਦੇ ਹਾਂ, ਮੱਕੀ ਦੀਆਂ ਵੀ, ਹਾੜੂ ਮੱਕੀ ਦੀਆਂ, ਤੇ ਜੀਰੀ ਦਾ ਵੀ ਦੇਖਦੇ ਹਾਂ ਕਿਹੜਾ ਕਿਹੜਾ। ਲਓ ਜੀ, ਜੀਰੀ ਦੀਆਂ ਸਾਰੀਆਂ ਵੈਰਾਈਟੀਆਂ ਵਿੱਚੇ, ਬਾਸਮਤੀ ਦੀਆਂ ਸਾਰੀਆਂ, ਪੂਰੀ ਡਿਟੇਲ। ਵੀਡੀਓ ਨੂੰ ਰੋਕ ਕੇ ਤੁਸੀਂ ਸਕਰੀਨਸ਼ਾਟ ਲੈ ਲਓ ਜੀ ਡਿਟੇਲ ਦੇਖਣ ਲਈ। ਇਹ ਕਾਹਲੀ 'ਚ ਬਣਾਈ ਆ ਸੀ ਵੀਡੀਓ, ਤਾਂ ਕਰਕੇ ਸ਼ਾਇਦ ਮੈਨੂੰ ਲੱਗਦਾ ਐਂ ਦਿਸਣਾ ਹੀ ਤੁਹਾਨੂੰ ਚੰਗੀ ਤਰ੍ਹਾਂ। ਬਾਕੀ ਇੱਕ ਮੈਂ ਸ਼ਾਰਟ ਅਪਲੋਡ ਕਰੂੰਗਾ ਜੀ ਅਲੱਗ ਤੋਂ ਇਹਦਾ ਬੀ ਦਾ, ਸਪੈਸ਼ਲੀ ਡਿਟੇਲ ਦਾ, ਉੱਥੇ ਤੁਸੀਂ ਦੇਖ ਲਿਓ ਚਾਹੇ। ਆਹ ਰੇਟ ਆ ਗਏ ਇਹਨਾਂ ਦੇ। ਇਹ ਆ ਜੀ ਖਾਦਾਂ ਦੀ ਜਾਣਕਾਰੀ। ਲਓ ਜੀ, ਲੈ ਲਏ ਸਾਰੇ ਬੀ, ਵਿੱਚੇ ਮੂੰਗੀ ਵਿੱਚੇ ਜੀਰੀ ਦੇ। ਆਹ ਹੋ ਗਏ ਤਿੰਨ ਥੈਲੇ ਚੌਵੀ ਚੌਵੀ ਕਿਲੋ ਵਾਲੇ ਪੀ ਆਰ ਇੱਕ ਸੌ ਇਕੱਤੀ ਦੇ। PAU ਵਾਲੇ ਕਹਿੰਦੇ ਜੀ ਇਹ ਥੈਲਾ ਪੈਣਾ ਤਿੰਨ ਕਿੱਲਿਆਂ ਚ ਚੌਵੀ ਕਿਲੋ ਦਾ, ਬਾਕੀ ਆਪਣਾ ਆਪਣਾ ਹਿਸਾਬ ਆ ਹਰੇਕ ਦਾ। ਮੂੰਗੀ ਹੋ ਗਈ ਆਪਣਾ ਤੀਹ ਕਿਲੋ ਹੈਗਾ ਵੀ, ਇਹ ਬਾਰਾਂ ਤੇਰਾਂ ਕਿਲੋ ਪੈਣਾ ਇੱਕ ਕਿੱਲੇ 'ਚ, ਤਾਂ ਢਾਈ ਕਿੱਲਿਆਂ ਦਾ ਬੀਜ ਬਣ ਜਾਣਾ ਆਪਣਾ ਇਹ। ਇਹ variety ਹੈਗੀ ਐਮ ਐਚ ਚਾਰ ਸੌ ਇੱਕੀ। ਇਹ ਆਪਾਂ ਨੂੰ ਪਿਆ ਜੀ ਦੋ ਸੌ ਰੁਪਏ ਕਿਲੋ ਮੂੰਗੀ ਦਾ ਵੀ। ਪੀ ਆਰ ਬੱਤੀ ਜਿਹੜੀ ਥੈਲੀ ਆ, ਇਹ ਮਿਲੀ ਆ ਇੱਕ ਜਣੇ ਨੂੰ ਇੱਕ ਜੀ। ਚਾਰ ਕਿਲੋ ਵਾਲੀ ਥੈਲੀ ਆ ਇਹ ਪੰਜ ਸੌ ਰੁਪਏ ਦੀ, ਇਹ ਇੱਕ ਜਣੇ ਨੂੰ ਇੱਕ ਹੀ ਦਿੱਤੀ ਉਹਨਾਂ ਨੇ।